ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋ ਗਏ ਦੁਬਈ ਤੋਂ ਲਾਈਵ ਤੇ ਲਾਈਵ ਆ ਕੇ ਦਿਖਾ ਦਿੱਤੀਆਂ ਉਹਨਾਂ ਨੇ ਉਹ ਤਸਵੀਰਾਂ ਤੇ ਉਹ ਵੀਡੀਓ ਜਿਸ ਨੇ ਪੂਰੇ ਸੋਸ਼ਲ ਮੀਡੀਆ ਦੇ ਉੱਪਰ ਮਚਾ ਦਿੱਤੀ ਹੈ ਹਲਚਲ। ਜੀ ਹਾਂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਕਤਲ ਤੋਂ ਬਾਅਦ ਸਿੱਧੇ ਦੁਬਈ ਪਹੁੰਚ ਗਏ ਸੀ ਤੇ ਬਠਿੰਡਾ ਦੀ ਐਸਐਸਪੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੀ ਜੋ ਟਰੈਵਲ ਹਿਸਟਰੀ ਹੈ ਤੇ ਉਸ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਸ਼ਾਮ ਨੂੰ 9:15 ਵਜੇ ਉਹਨਾਂ ਨੇ ਦੁਬਈ ਦੀ ਫਲਾਈਟ ਫੜ ਲਈ। ਵਿਦੇਸ਼ ਦੇ ਵਿੱਚੋਂ ਲਾਈਵ ਹੋ ਗਏ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਨੇ ਲਾਈਵ ਹੋ ਕੇ ਕਾਰ ਦੇ ਵਿੱਚ ਤੜਫਦੀ kamal kaur ਦੀ ਸੋਧੇ ਵਾਲੀ ਉਹ ਵੀਡੀਓ ਦਿਖਾਈ ਅਤੇ ਚੱਲਦੀ ਲਾਈਵ ਦੇ ਵਿੱਚ ਛਾਤੀ ਠੋਕ ਕੇ ਆਖ ਗਿਆ ਵੱਡੀਆਂ ਗੱਲਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਰਹਿ ਜਾਣਾ ਹੈਰਾਨ ਕਿ ਆਖਰਕਾਰ ਉਸ ਦਿਨ kamal kaur ਨੂੰ ਕਿਵੇਂ ਗੱਡੀ ਦੇ ਵਿੱਚ ਬਿਠਾਇਆ ਗਿਆ, kamal kaur ਨੂੰ ਕਿਹੜੀਆਂ-ਕਿਹੜੀਆਂ ਜਗ੍ਹਾ ਦੇ ਉੱਪਰ ਲਿਜਾਇਆ ਗਿਆ। ਸਾਰੀ ਵੀਡੀਓ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਹੋ ਕੇ ਉਹਨਾਂ ਨੇ ਸਾਰੀ ਸੱਚਾਈ ਵਿਖਾ ਦਿੱਤੀ ਹੈ। ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਦੇਖੋਗੇ, ਦੇਖ ਕੇ ਹੈਰਾਨ ਰਹਿ ਜਾਣਾ ਹੈ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੰਜਾਬ ਦੇ ਵਿੱਚ ਆਏ ਦਿਨ ਹੀ ਐਦਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਐਦਾਂ ਦੀਆਂ ਜੋ ਵੀ ਅਸ਼ਲੀਲ ਵੀਡੀਓ ਪੋਸਟ ਕਰਦੀਆਂ ਨੇ, kamal kaur ਵਰਗੀਆਂ, ਪ੍ਰੀਤ ਜੱਟੀ ਵਰਗੀਆਂ ਅਤੇ ਹੋਰ ਮੀਤੀ ਕਲੇਰ ਅਤੇ ਜਸਮੀਨ ਵਰਗੀਆਂ ਬਹੁਤ ਇੱਦਾਂ ਦੀਆਂ ਲੜਕੀਆਂ ਨੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਨੇ ਗੰਦ ਪਾਇਆ ਹੋਇਆ ਹੈ। ਅਤੇ ਹੁਣ ਜਦੋਂ kamal kaur ਦਾ ਸੋਧਾ ਲੱਗ ਗਿਆ ਤੇ ਉਸ ਤੋਂ ਬਾਅਦ ਸਾਰਿਆਂ ਦੇ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਜੋ ਹਾਲ kamal kaur ਦਾ ਹੋਇਆ ਉਹੀ ਹਾਲ ਹੁਣ ਬਾਕੀਆਂ ਦਾ ਵੀ ਹੋਣਾ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਲਾਈਵ ਆ ਕੇ ਇਹ ਵੀ ਕਹਿ ਦਿੱਤਾ ਸੀ ਕਿ ਜ਼ਰੂਰੀ ਨਹੀਂ ਕਿ kamal kaur ਦੀ ਤਾਂ ਡੈੱਡ ਬਾਡੀ ਵੀ ਮਿਲ ਗਈ, ਜ਼ਰੂਰੀ ਇਹ ਹੈ ਕਿ ਹੁਣ ਡੈੱਡ ਬਾਡੀ ਵੀ ਨਾ ਮਿਲੇ ਤੇ ਹੋ ਸਕਦਾ ਪਾਰਕਿੰਗਾਂ ਹੋਰ ਸ਼ਹਿਰਾਂ ਦੇ ਵਿੱਚ ਬਹੁਤ ਹੈ, ਇਕੱਲੀ ਬਠਿੰਡੇ ਦੇ ਵਿੱਚ ਪਾਰਕਿੰਗ ਨਹੀਂ ਹੈ। ਇੱਧਰ ਐਸਐਸਪੀ ਜੋ ਕਿ ਬਠਿੰਡੇ ਦੀ ਹੈ, ਉਸ ਨੇ ਇਹ ਬੋਲਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਦੁਬਈ ਦੇ ਵਿੱਚ ਚਲਾ ਗਿਆ ਹੈ ਅਤੇ ਉਸ ਦੀ ਟਰੈਵਲ ਹਿਸਟਰੀ ਵੀ ਇਹੀ ਦੱਸ ਰਹੀ ਹੈ ਕਿ ਇਸ ਵਕਤ ਦੁਬਈ ਦੇ ਵਿੱਚ ਮੌਜੂਦ ਹੈ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਫੋਨ ਦੇ ਵਿੱਚ ਉਹ ਸਾਰੀ ਵੀਡੀਓ ਕੈਦ ਹੈ। kamal kaur ਉਰਫ ਕੰਚਨ ਕੁਮਾਰੀ ਦਾ ਫੋਨ ਤਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਸੇ ਵੇਲੇ ਹੀ ਨਾਲ ਲੈ ਗਏ ਸੀ, ਐਦਾਂ ਦਾ ਜੋ ਕਿ ਪੁਸ਼ਟੀ ਹੈ ਉਹ ਐਸਐਸਪੀ ਬਠਿੰਡਾ ਦੇ ਵੱਲੋਂ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਹਨਾਂ ਦੇ ਸਾਥੀਆਂ ਨੇ ਇੱਕ ਧੁਰ ਦੀ ਗੱਡੀ ਚੜ੍ਹਾਈ ਹੈ kamal kaur ਨੂੰ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਉਂਦੀ ਸੀ। ਸਾਡੇ ਛੋਟੇ ਛੋਟੇ ਬੱਚੇ ਇਹਨਾਂ ਦੇ ਮਾਹੌਲ ਨੂੰ ਦੇਖਦੇ ਸੀ, ਜਿੱਦਾਂ ਦਾ ਇਹ ਕੰਟੈਂਟ ਪਾਉਂਦੇ ਸੀ, ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਆਉਂਦਾ ਸੀ, ਜਿਸ ਦੇ ਕਰਕੇ ਜੋ ਕਿ ਸਾਡੇ ਬੱਚਿਆਂ ਦੇ ਉੱਪਰ, ਸਾਡੇ ਪਰਿਵਾਰ ਦੇ ਉੱਪਰ ਗਲਤ ਪ੍ਰਭਾਵ ਪੈਂਦਾ ਸੀ। ਆਪਾਂ ਨੂੰ ਸਾਰਿਆਂ ਨੂੰ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਸ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਦਾ ਕੋਈ ਵੀ ਗੰਦਾ ਕੰਟੈਂਟ ਆਪਣੇ ਚੈਨਲਾਂ ਦੇ ਉੱਪਰ, YouTube ਦੇ ਉੱਪਰ, Facebook, Instagram ਜਾਂ ਹੋਰ ਕਿਸੇ ਅਦਾਰੇ ਦੇ ਉੱਪਰ ਕੋਈ ਨਾ ਪਾਵੇ। ਜੀ ਹਾਂ, ਦੱਸ ਦਈਏ ਕਿ ਹੁਣ ਇੱਕ ਬਹੁਤ ਵੱਡਾ ਸਬਕ ਹੈ kamal kaur ਦਾ। kamal kaur ਦੇ ਸੋਧੇ ਤੋਂ ਬਾਅਦ ਹੁਣ ਬਹੁਤ ਸਾਰੀਆਂ ਕੁੜੀਆਂ ਜੋ ਕਿ ਲੱਕ ਮਟਕਾਉਂਦੀਆਂ ਸੀ ਇੰਸਟਾਗ੍ਰਾਮ ਦੇ ਉੱਪਰ, ਉਹ ਸਭ ਕੁਝ ਬੰਦ ਹੋ ਜਾਣਾ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।